ਇਸ ਵੇਲੇ ਦੀ ਵੱਡੀ ਖਬਰ ਪਠਾਨਕੋਟ ਦੇ ਸ਼ਹੀਦ ਭਗਤ ਸਿੰਘ ਚੌਂਕ ਤੋਂ ਆ ਰਹੀ ਹੈ, ਜਿੱਥੇ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਪੁਰਾਣੀ ਰੰਜਿਸ਼ ਦੇ ਚੱਲਦੇ ਇੱਕ ਗੁੱਟ ਨੇ ਦੂਜੇ ਗੁੱਟ ਉੱਪਰ ਫਾਇਰ ਕਰ ਦਿੱਤੇ ਅਤੇ ਫਾਇਰ ਕਰਨ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਵੱਲੋਂ ਫਾਇਰ ਕੀਤੇ ਗਏ ਪਿਸਟਲ ਦੇ ਕੁਝ ਖੋਲ ਵੀ ਬਰਾਮਦ ਕਰ ਲਏ ਗਏ ਹਨ ਅਤੇ ਜਿਸ ਸ਼ਖਸ ਦੇ ਉੱਪਰ ਫਾਇਰ ਕੀਤਾ ਗਿਆ, ਉਸ ਦਾ ਬਚਾਅ ਹੋ ਗਿਆ ਹੈ। ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਤਿੰਨ ਤੋਂ ਚਾਰ ਰੌਂਦ ਫਾਇਰ ਕੀਤੇ ਗਏ ਹਨ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਦੱਸਿਆ ਕਿ ਪੁਰਾਣੀ ਰੰਜਿਸ਼ ਦੇ ਚੱਲਦੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਦੇ ਵਿੱਚ ਤਿੰਨ ਤੋਂ ਚਾਰ ਰੌਂਦ ਫਾਇਰ ਕੀਤੇ ਗਏ ਹਨ। ਫਿਲਹਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਔਰ ਇਸ ਦੇ ਵਿੱਚ ਮਾਮਲਾ ਦਰਜ ਕਰਕੇ ਕਰੀਬ ਸੱਤ ਤੋਂ ਅੱਠ ਲੋਕਾਂ ਨੂੰ ਨਾਮਜ਼ਦ ਵੀ ਕੀਤਾ ਗਿਆ ਹੈ ਔਰ ਡੀਐਸਪੀ ਨੇ ਕਿਹਾ ਕਿ ਜਲਦੀ ਹੀ ਇਸ ਗੋਲੀਕਾਂਡ ਦੇ ਵਿੱਚ ਵੱਡੇ ਖੁਲਾਸੇ ਕਰ ਦਿੱਤੇ ਜਾਣਗੇ।
ਜੀ, ਆਪਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਕੁਝ ਗੋਲੀਆਂ ਚੱਲੀਆਂ। ਉਹਦੇ ਇਮੀਡੀਏਟਲੀ ਬਾਅਦ ਐਸਐਚਓ ਡਿਵੀਜ਼ਨ ਨੰਬਰ ਦੋ ਸ਼ੌਹਰਤ ਮਾਨ ਇੱਥੇ ਪਹੁੰਚਿਆ ਸੀ। ਜਿਹੜੀ ਮੁੱਢਲੀ ਗੱਲ ਆਪਾਂ ਵੈਰੀਫਾਈ ਕੀਤੀ ਹੈ ਕਿ ਦੋ ਗਰੁੱਪਸ ਦੀ ਆਪਸ 'ਚ ਕੋਈ ਰੰਜਿਸ਼ ਸੀ, ਜਿਹਦੇ ਬਾਅਦ ਇੱਕ ਗਰੁੱਪ ਨੇ ਦੂਸਰੇ ਗਰੁੱਪ ਤੇ ਕੁਝ ਗੋਲੀਆਂ ਚਲਾਈਆਂ। ਸਾਨੂੰ ਕੁਝ ਖੋਲ ਵੀ ਮਿਲੇ ਆ। ਉਹਦੇ ਬਾਅਦ ਜਿਹੜੀ ਤਫਤੀਸ਼ ਆਪਾਂ ਇਮੀਡੀਏਟਲੀ ਅਮਲ 'ਚ ਲਿਆ ਰਹੇ ਹਾਂ ਤੇ ਜਿਹੜੀ ਕੋਈ ਅੱਗੇ ਜਾਣਕਾਰੀ ਹੋਏਗੀ, ਤੁਹਾਨੂੰ ਤੁਹਾਡੇ ਨਾਲ ਸਾਂਝਾ ਕਰਾਂਗੇ। ਨਾਲ ਇਹਦੇ ਉੱਪਰ ਆਪਾਂ ਜਿਹੜੀ ਬਣਦੀ ਐਫ ਆਈ ਆਰ ਉਹ ਵੀ ਲੌਜ ਕਰ ਰਹੇ ਹਾਂ ਤੇ ਇਹਦੇ ਬਾਅਦ ਜਿਹੜੀ ਵੀ ਅਪਡੇਟ ਹੋਏਗੀ, ਤੁਹਾਨੂੰ ਦੱਸ ਦਿੱਤਾ ਜਾਊ।
ਕੈਜੂਅਲਟੀ, ਕੋਈ ਨੁਕਸਾਨ?
ਐਜ਼ ਆਫ now casualty ਦੀ ਕੋਈ ਇਨਫੋਰਮੇਸ਼ਨ ਨਹੀਂ ਹੈ। ਕੋਈ ਇੱਦਾਂ ਬਲੱਡ ਸਟੇਨ ਜਾਂ ਕੋਈ ਇਸ ਤਰ੍ਹਾਂ ਦੀ ਇੱਥੇ ਸਾਨੂੰ ਮਿਲਿਆ ਨਹੀਂ।
ਕਾਰਨ ਪਤਾ ਲੱਗਿਆ ਜੀ ਇਸ ਚੀਜ਼ ਦਾ ਕੋਈ ਕਾਰਨ?
ਜੀ, ਪ੍ਰੀਲਿਮਿਨਰੀ ਹੈ ਕਿ ਆਪਸ 'ਚ ਰੰਜਿਸ਼ ਸੀ ਤੇ ਜਿਸ ਕਾਰਨ ਇਹ ਹੋਇਆ। ਬਾਕੀ ਇਹਦੀ ਜਿਹੜੀ ਡਿਟੇਲ 'ਚ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਗੋਲੀ ਚਲਾਉਣ ਵਾਲੇ ਆਇਡੈਂਟੀਫਾਈ ਹੋਏ?
ਕੁਝ ਬੰਦੇ ਆਪਾਂ ਆਇਡੈਂਟੀਫਾਈ ਕੀਤੇ ਆ, ਉਹਨਾਂ ਦੇ ਨਾਮ ਆਪਾਂ ਡਿਸਕਲੋਜ਼ ਇਸ ਵੇਲੇ ਨਹੀਂ ਕਰਾਂਗੇ। ਬਾਕੀ ਜਦੋਂ ਪ੍ਰੋਪਰ ਇਹ 'ਤੇ ਇਨਫੋਰਮੇਸ਼ਨ ਹੋਰ ਸਾਡੇ ਕੋਲ ਆ ਜਾਊਗੀ, ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕਿੰਨੇ ਜਣੇ ਸਰ ਮਾ- ਇਸ ਮਾਮਲੇ ਸ਼ਾਮਿਲ?
ਜੀ, ਐਜ਼ ਆਫ now ਜੋ ਇਹ ਦੱਸ ਰਹੇ ਆ, ਤਕਰੀਬਨ ਸੱਤ ਤੋਂ ਅੱਠ ਬੰਦੇ ਹੋ ਸਕਦੇ ਆ। ਬਾਕੀ ਇਹਦੀ ਐਗਜ਼ੈਕਟ ਡਿਟੇਲਸ ਮੈਂ ਤੁਹਾਨੂੰ ਜਿੱਦਾਂ ਦੱਸ ਰਿਹਾ, ਆਪਾਂ ਹੋਰ ਫਰਦਰ ਇਹਦੀ ਜਾਂਚ ਕਰ ਰਹੇ ਹਾਂ, ਤੁਹਾਨੂੰ ਸ਼ੇਅਰ ਕਰਾਂਗੇ।
ਅਸਲੇ ਦੇ ਬਾਰੇ ਸਰ ਕੋਈ ਜਾਣਕਾਰੀ ਮਿਲੀ?
ਅਸਲਾ ਜੀ, ਆਪਣੇ ਕੋਲ ਜੋ ਖਾਲੀ ਖੋਲ ਮਿਲਿਆ, ਉਹਦੀ ਜਾਂਚ ਕਰ ਰਹੇ ਹਾਂ ਤੇ ਉਹ ਜਿਸ ਤਰ੍ਹਾਂ ਕੋਈ ਹੋਰ ਇਨਫੋਰਮੇਸ਼ਨ ਇਹਦੇ ਉੱਪਰ ਆਉਂਦੀ ਹੈ, ਤੁਹਾਡੇ ਨਾਲ ਸ਼ੇਅਰ ਕਰ।
ਸਰ, ਗੋਲੀਆਂ ਕਿੰਨੀਆਂ ਚੱਲੀਆਂ ਜੀ?
ਗੋਲੀਆਂ ਜੀ, ਐਗਜ਼ੈਕਟ ਨੰਬਰ ਮੈਂ ਕਹਿ ਨਹੀਂ ਸਕਦਾ, ਬਟ ਐਟਲੀਸਟ ਤਿੰਨ, ਮਿਨੀਮਮ ਤਿੰਨ ਕੁ ਗੋਲੀਆਂ ਤੇ ਚੱਲੀਆਂ।